ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਪੰਜਵਾਂ ਬੈਕੁੰਠ ਨਗਰ ਜਹਾਂ ਸੰਤ ਵਾਸਾ ਪ੍ਰਭ ਚਰਣ ਕਮਲ ਰਿਧਮਾਹੇ ਨਿਵਾਸਾ ਬੈਕੁੰਠ ਨਗਰ ਜਹਾਂ ਸੰਤ ਵਸਾ ਪ੍ਰਭ ਚਰਣ ਕਮਲ ਰਿਦਮਾਹੇ ਨਿਵਾਸਾ ਸੋਣ ਮਾਨ ਤਾਨ ਤੁਝ ਸੁਖ ਦਿਖਲਾਵਾ अनेकबिञ्जन तुज भोग पुञ्चावहा अमृतनाम पञ्च मन माहि ਅਚਰ ਜਸਾਦਤਾ ਕੇ ਬਰਨੇ ਨਾ ਜਾਹੀ ਲੋਭ 무ਆ ਤ੍ਰਿਸ਼ਨਾ ਭੋਜ ਥਾਕੀ ਪਾਰ ਬ੍ਰਹਮ ਕੀ ਸਾਰਣ ਜਨ ਤਾਕੀ ਜਨਮ ਜਨਮ ਕੇ ਭੈ ਮੋਹ ਨਿਵਾਰੀ ਨਾਨਕ ਦਾਸ ਪ੍ਰਭ ਕਿਰਪਾ ਤਾਰੇ ਜਨਮ ਜਨਮ ਕੇ ਭੈ ਮੋਹ ਨਿਵਾਰੀ नानक दास प्रभु कृपा तारे वाह गुरु जी का खालसा वाह गुरु जी की फतेह सूही महल्ला पंचवा बैकुंठ नगर ਜਹਾ ਸੰਤ ਵਾਸਾ ਪ੍ਰਾਪ ਚਰਨ ਕਮਲ ਰਿਧਮਾਹੇ ਨਿਵਾਸਾ